ਗੁਲਾਬ ਦੀ ਗੱਲ ਕਰ ਲਓ, ਇਹਨੂੰ ਮੈਂ ਇੱਕ ਦੋ ਵਾਰੀ ਫੋਨ ਕਰਿਆ ਕਿ ਗੁਲਾਬ, ਆਪਾਂ ਗਾਣਾ ਕਰਦੇ ਹਾਂ ਇੱਕ ਇਕੱਠਾ। ਹਾਂਜੀ ਹਾਂਜੀ ਬੜੇ ਬਾਈ, ਕੋਈ ਚੱਕਰ ਨਹੀਂ, ਬੜੇ ਬਾਈ, ਕੋਈ ਚੱਕਰ ਨਹੀਂ। ਪਰ ਉਹ ਅੱਜ ਕੱਲ੍ਹ ਹਲੇ ਤੱਕ ਉਹਦਾ ਕੋਈ ਰਿਸਪੌਂਡ ਬੈਕ ਨਹੀਂ ਆਇਆ। ਮੈਂ ਤਾਂ ਜਾੜ ਥੱਲੇ ਲੈ ਲੈਣਾ, ਜਿੱਦਣ ਮੇਰੇ ਲੋਟ ਆ ਗਿਆ ਮੈਂ ਲੈ ਲੈਣਾ।
ਹਾਂਜੀ ਦੋਸਤੋ, punjabi ਸਿੰਗਰ ਗੁਲਾਬ ਸਿੱਧੂ ਬਾਰੇ ਤੁਸੀਂ ਸਭ ਜਾਣਦੇ ਹੀ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਗੁਲਾਬ ਸਿੱਧੂ ਜੋ ਕਿ ਹੈ ਪੰਜਾਬ ਦੇ ਵਿੱਚ ਚੰਗੇ ਕੰਮ ਬਹੁਤ ਜ਼ਿਆਦਾ ਕਰ ਰਿਹਾ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਐਲੀ ਮਾਂਗਟ ਵੱਲੋਂ ਜੋ ਕਿ ਹੈ ਗੁਲਾਬ ਸਿੱਧੂ ਉੱਪਰ ਇਲਜ਼ਾਮ ਲਗਾਏ ਜਾ ਰਹੇ ਹਨ। ਗੁਲਾਬ ਸਿੱਧੂ ਨੂੰ ਜੋ ਕਿ ਐਲੀ ਮਾਂਗਟ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੈਂ ਗੁਲਾਬ ਸਿੱਧੂ ਨੂੰ ਬਹੁਤ ਵਾਰ ਕਿਹਾ ਤੂੰ ਮੇਰੇ ਨਾਲ ਗਾਣਾ ਕਰ, ਤੇ ਗੁਲਾਬ ਸਿੱਧੂ ਹਰ ਵਾਰ ਕਹਿ ਦਿੰਦਾ ਹੈ ਕਿ ਕੋਈ ਨਹੀਂ ਵੀਰੇ ਕਰਾਂਗੇ, ਪਰ ਗੁਲਾਬ ਸਿੱਧੂ ਜੋ ਕਿ ਹੁਣ ਹਵਾ ਦੇ ਵਿੱਚ ਆ ਚੁੱਕਿਆ ਹੈ, ਉਹ ਮੇਰੀ ਕੋਈ ਗੱਲ ਨਹੀਂ ਸੁਣ ਰਿਹਾ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਜੋ ਕਿ ਗੁਲਾਬ ਸਿੱਧੂ ਦੇ ਦੋਸਤ jonty dhillo ਵੱਲੋਂ ਜੋ ਕਿ ਐਲੀ ਮਾਂਗਟ ਨੂੰ ਵੱਡਾ ਰਿਪਲਾਈ ਕੀਤਾ ਗਿਆ ਹੈ। ਉਸ ਵਿੱਚ ਜੋ ਕਿ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਪਰ jonty dhillo ਵੱਲੋਂ ਜੋ ਕਿ ਇੱਕ post ਸਾਂਝੀ ਕੀਤੀ ਗਈ ਹੈ, ਉਸ ਵਿੱਚ ਲਿਖਿਆ ਹੈ ਕਿ ਪਿਛਲੇ ਕਈ ਦਿਨਾਂ ਤੋਂ ਮੈਨੂੰ ਬਹੁਤ ਸਾਰੇ ਮਿੱਤਰ ਭਰਾ ਰੀਲਾਂ ਭੇਜ ਰਹੇ ਸੀ ਕਿਸੇ ਕਲਾਕਾਰ ਦੀ, ਚਲੋ ਆਪਾਂ ਨੂੰ ਕੁਝ ਬੋਲਣ ਦੀ ਲੋੜ ਨਹੀਂ, ਪਰ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਜਦੋਂ ਗੁਲਾਬ ਸਿੱਧੂ ਬਾਈ ਦਾ ਡਾਊਨਫਾਲ ਸੀ ਉਦੋਂ ਕਿਸੇ ਨੇ ਉਹਦੀ ਬਾਂਹ ਨਹੀਂ ਫੜੀ, ਉਦੋਂ ਕਿਸੇ ਨੇ ਨਹੀਂ ਕਿਹਾ ਆ ਜਾ ਬਾਈ ਆਪਾਂ ਤੇਰੇ ਨਾਲ ਗਾਣਾ ਕਰਦੇ ਹਾਂ। ਜੇ ਅੱਜ ਗੁਲਾਬ ਸਿੱਧੂ ਬਾਈ ਦਾ ਚੰਗਾ ਟਾਈਮ ਆਇਆ ਤਾਂ ਤੁਸੀਂ ਭੰਡਣਾ ਸ਼ੁਰੂ ਕਰ ਦਿੱਤਾ। ਮਾੜੇ ਸਮੇਂ 'ਚ ਬਾਈ ਸਿੱਧੂ ਮੂਸੇਵਾਲੇ ਬਾਈ ਨੇ ਬਾਂਹ ਫੜੀ ਤੇ ਅੱਜ ਗੁਲਾਬ ਸਿੱਧੂ ਬਾਈ ਦੇ ਗਾਣੇ ਆਉਣ ਲੱਗੇ ਨੇ। ਤੇ ਗੁਲਾਬ ਵੀ ਵੀਰਾ ਸਿੱਧੂ ਮੂਸੇਵਾਲੇ ਦਾ ਗੁਣ ਪੂਰੀ ਜ਼ਿੰਦਗੀ ਨਹੀਂ ਭੁਲਾ ਸਕਦਾ। ਜਿਹੜੇ ਬੰਦੇ ਮਾੜੇ ਸਮਾਂ ਦੇ ਵਿੱਚ ਨਾਲ ਨੇ, ਉਹ ਚੰਗੇ ਸਮੇਂ ਦੇ ਵਿੱਚ ਉਹੀ ਨਾਲ ਰਹਿਣਗੇ। ਮਤਲਬ ਕੱਢੋ ਬੰਦਾ ਛੱਡੋ, ਇਹ ਰਿਵਾਜ ਚੱਲ ਰਿਹਾ ਅੱਜ ਕੱਲ੍ਹ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ jonty dhillo ਵੱਲੋਂ ਜੋ ਕਿ ਗੁਲਾਬ ਸਿੱਧੂ ਨਾਲ ਜੋ ਕਿ ਹੈ ਫੋਟੋ ਪਾ ਕੇ ਇੱਕ ਹੋਰ ਸਟੋਰੀ ਸਾਂਝੀ ਕੀਤੀ ਗਈ ਹੈ, ਉਸ ਵਿੱਚ ਵੀ jonty dhillo ਵੱਲੋਂ ਸੇਮ ਹੀ ਲਿਖਿਆ ਗਿਆ ਹੈ। ਬਾਕੀ ਦੋਸਤੋ, ਤੁਸੀਂ ਗੁਲਾਬ ਸਿੱਧੂ ਬਾਰੇ ਤੇ ਐਲੀ ਮਾਂਗਟ ਬਾਰੇ ਜੋ ਕਿ ਉਸ ਤੇ ਗਲਤ ਇਲਜ਼ਾਮ ਲਗਾ ਰਿਹਾ ਹੈ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਮਿਲਦੇ ਆਪਾਂ ਕਿਸੇ ਹੋਰ video ਵੱਲ। ਧੰਨਵਾਦ।